ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਲਓ ਜੀ ਦੋਸਤੋ, ਅੱਜ ਆਪਾਂ ਸੁਬਹਾ ਸੁਬਹਾ ਆਏ ਹਾਂ ਤੇ ਦੂਜੇ ਵੀਰ ਨੇ ਉਧਰ ਵਾਲੇ ਨੇ ਉਡਾ ਤੇ, ਤੇ ਆਪਾਂ ਵੀ ਕਬੂਤਰ ਜਿਹੜੇ ਉਡਾਉਣ ਲੱਗੇ ਆ। ਠੀਕ ਹੈ ਜੀ। ਤੇ ਅਵੇ ਚੰਦ ਕਬੂਤਰ ਆਪਣੇ ਆ, ਇੱਕ ਚੀਨੀ ਮਾਦੀ ਆ ਗਈ ਜੀ ਸਭ ਤੋਂ ਪਹਿਲਾਂ ਜੀ। ਠੀਕ ਹੈ ਜੀ। ਇੱਕ ਆ ਚੀਨਾ ਨਰ ਆ ਜੀ। ਮੈਂ ਅੱਜ ਜਿਹੜੀ ਆਪਾਂ ਵੀਡੀਓ ਵੀਰਾਂ ਨੂੰ ਦੇਵਾਂਗੇ, ਕਿਉਂਕਿ ਆਪਾਂ ਜਿਹੜੀ ਸ਼ੀਲਡ ਆ ਆਪਣੀ ਉਹ ਥੋੜ੍ਹੇ ਦਿਨਾਂ ਹੁਣ ਅਗਲੇ ਐਤਵਾਰ ਦੀ ਹੈਗੀ ਆ। ਇੱਕ ਆ ਚੀਨੀ ਆ ਗਈ ਜੀ ਬਾਹਰ। ਠੀਕ ਹੈ ਜੀ। ਤੇ ਆਪਣਾ ਨਾਲ ਮੰਨਾ ਵੀਰ, ਇੱਕ ਆ ਆਪਣਾ ਪੱਠਾ ਜਿਹੜਾ। ਠੀਕ ਹੈ ਜੀ। ਲਓ ਜੀ, ਤੇ ਇੱਕ ਆਹ ਕਬੂਤਰ ਹੈਗਾ। ਠੀਕ ਹੈ ਜੀ। ਕਿਉਂਕਿ ਅੱਜ ਆਪਾਂ ਜਿਹੜੇ ਆ ਦੂਜਿਆਂ ਦੀ ਆਪਾਂ ਜਿਹੜੀ ਆ ਕਰਾਉਣ ਲੱਗੇ ਆ ਮੇਰੇ ਵੀਰ ਜੀ। ਠੀਕ ਹੈ ਜੀ। ਉਡਾਰ ਉਹਨਾਂ ਦੀ ਕਰਾਉਣ ਲੱਗੇ ਆ ਜਿਹੜੇ ਆਪਣੇ ਮਤਲਬ ਕਿ ਘੱਟ ਉੱਡਦੇ ਆ। ਠੀਕ ਹੈ ਜੀ। ਤੇ ਜਿਹੜੇ ਚੰਗੇ ਆ ਉਹਨਾਂ ਨੂੰ ਆਪਾਂ ਅੰਦਰ ਡੱਕ ਦਿੱਤਾ ਹੋਇਆ ਵਾ। ਠੀਕ ਹੈ। ਤੇ ਆਪਣੇ ਨਾਲ ਮੰਨਾ ਵੀਰ, ਆ ਜਾਓ ਮੰਨੇ ਵੀਰ ਜੀ ਬਾਹਰ। ਲਓ ਜੀ, ਆਪਣੇ ਕਬੂਤਰ ਮੰਨਾ ਵੀਰ ਜੀ ਬਾਹਰ ਕੱਢਦਾ ਪਿਆ। ਮੈਂ ਚਲੋ ਫੁੱਲ ਜਿਹੜੀ ਵੀਡੀਓ ਬਣਾਉਂਦੇ ਆ, ਤੇ ਕਿਉਂਕਿ ਆਪਾਂ ਜਿਹੜਾ ਵਾ ਕਿਸੇ ਵੀਰ ਵੱਲ ਤੇ ਜਾਈਦਾ ਨਹੀਂ ਆ। ਤੇ ਆਪਣੇ ਜਿੰਨੇ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਾਂ ਵੀ ਕਬੂਤਰ ਉਡਾਉਣ ਲੱਗੇ ਆ, ਕਿਉਂਕਿ ਤਕਰੀਬਨ ਸਾਰੇ ਜੇ ਹੁਣ ਉਡਾਵਾਂਗੇ ਤੇ ਭਰਾਵਾਂ ਨੂੰ ਪਤਾ ਹੀ ਆ ਵੀ ਸਾਰੇ ਕਬੂਤਰ ਤੇ ਕਈ ਬਿਠਾ ਦਿੰਦੇ ਆ, ਇਸ ਕਰਕੇ ਚੰਦ ਕਬੂਤਰ ਹੀ ਉਡਾਉਣੇ ਆ ਜਿਹੜੇ ਜਿਹੜੇ ਵਧੀਆ ਆਪਣੇ ਉੱਡਣ। ਜਿਹੜਾ ਪਹਿਲਾ ਫੇਰਾ ਜੀ ਦੋਸਤੋ, ਇੱਧਰਲੇ ਬੰਨੇ ਦਾ ਜਿਹੜਾ ਗੇੜਾ ਹੁੰਦਾ ਨਾ, ਇਹ ਬਹੁਤ ਹੀ ਵਧੀਆ ਹੁੰਦਾ ਇੱਧਰ ਬੰਨੇ ਦਾ, ਸਮਝੋ ਵੀ ਇਹ ਸਹੀ ਉੱਡਣਗੇ। ਜਿਹੜਾ ਐਸ ਰੁੱਖ ਨੂੰ ਗੇੜਾ ਕੱਢਦੇ ਨਾ ਕਬੂਤਰ, ਸਮਝ ਲਓ ਵੀ ਉਹ ਚੜ੍ਹਨ ਲੱਗ ਪੈਣਗੇ। ਲਓ ਜੀ, ਆਪਣੇ ਕਬੂਤਰ ਉੱਡ ਗਏ ਆ, ਮੰਨੇ ਵੀਰ ਨੇ ਦੇ ਤੀ ਇਹ ਝੰਡੀ। ਸੋ ਆਪਣੇ ਜਿਵੇਂ ਜਿਵੇਂ ਕਬੂਤਰ ਥੱਲੇ ਆਉਣਗੇ, ਅੱਜ ਆਪਾਂ ਉਵੇਂ ਉਵੇਂ ਵੀਡੀਓ ਬਣਾਵਾਂਗੇ ਤੇ ਭਰਾਵਾਂ ਦੇ ਨਾਲ ਸਾਂਝੀ ਕਰਾਂਗੇ। ਠੀਕ ਹੈ ਜੀ। ਤੇ ਮਿਲਦੇ ਆ ਜੀ ਭਰਾਵਾਂ ਨੂੰ। ਲਓ ਜੀ ਭਰਾ ਜੀ, 10 ਵੱਜ ਕੇ ਤੇ 1 ਮਿੰਟ ਹੋ ਗਏ ਆ ਤੇ ਆਪਣੇ ਜਿਹੜੇ ਕਬੂਤਰ ਆ ਥੱਲੇ ਆ ਗਏ। ਬਾਕੀ ਇੱਕ ਕਬੂਤਰ ਆਪਣਾ ਕਾਲ ਪੱਲਾ ਵਾ, ਉਹ ਜਿਹੜਾ ਕਬੂਤਰ ਕਾਫੀ ਦੇਰ ਤੋਂ ਕਦੀ ਐਂ ਨੂੰ ਮਤਲਬ ਕਿ ਆਪਣੇ ਲਾਗੇ ਪਿੰਡ ਢੀਂਗਰਾ ਕਲੋਨੀ ਪੈ ਜਾਂਦੀ ਆ, ਉੱਧਰਲੇ ਬੰਨੇ ਨੂੰ ਜਾਂਦਾ ਵਾ, ਆ ਜਾਂਦਾ ਵਾ, ਚੱਲ ਜਾਂਦਾ, ਆ ਜਾਂਦਾ ਵਾ। ਤੇ ਬਾਕੀ ਆਪਣੇ ਵੀ ਕਬੂਤਰ ਜਿਹੜੇ ਸਾਹਮਣੇ ਆ ਗਏ ਆ। ਮੈਂ ਜੋ ਭਰਾਵਾਂ ਦੇ ਨਾਲ ਵੀਡੀਓ ਜਿਹੜੀ ਸਾਂਝੀ ਕਰਦੇ ਆ, ਤੇ ਆਪਣਾ ਵੇਖ ਸਕਦੇ ਫੱਟੀ ਤੇ ਕੋਈ ਵੀ ਨਹੀਂ ਕਬੂਤਰ ਹੈਗਾ। ਠੀਕ ਹੈ ਜੀ। ਜਿਵੇਂ ਜਿਵੇਂ ਆਪਣੇ ਕਬੂਤਰ ਆਈ ਜਾਂਦੇ ਆ, ਆਪਾਂ ਭਰਾਵਾਂ ਨੂੰ ਸ਼ੌਂਕ ਕਰਾਈ ਜਾਂਦੇ। ਨਾਲ ਆਪਣਾ ਭਾਂਜਾ ਵੀ ਆ ਗਿਆ।
ਲਓ ਜੀ, ਆਪਣਾ ਆਹ ਕਾਲ ਪੱਲਾ ਕਬੂਤਰ ਸਾਹਮਣੇ ਬਿਲਕੁਲ ਹੀ। ਮੈਂ ਭਰਾਵਾਂ ਦੇ ਨਾਲ ਜਿਹੜਾ ਵੀਡੀਓ ਅੱਜ ਦੀ ਸਾਂਝੀ ਕਰਦੇ ਆ। ਬਾਹਰ ਜਾਇਆ ਨਹੀਂ ਜਾਂਦਾ ਤੇ ਭਰਾਵੋ ਵੀਰ ਜੀ ਆਪਣਾ ਨਾ ਥੋੜ੍ਹਾ ਜਿਹਾ ਇਹ ਹੁੰਦਾ ਵੀ ਵੀਡੀਓ ਫਿਰ ਬਣਦੀ ਨਹੀਂ ਭਰਾਵਾਂ ਲਈ ਕੁਝ। ਤੇ ਜਿਹੜੀਆਂ ਆਪਣੀਆਂ ਉਡਾਰਾਂ ਵਾ, ਹੁਣ ਇਹੋ ਭਰਾਵਾਂ ਨੂੰ ਸ਼ੌਂਕ ਜਿਹੜਾ ਕਰਾਵਾਂਗੇ, ਠੀਕ ਹੈ ਜੀ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ, ਕਿਉਂਕਿ ਆਪਾਂ ਨਿਰਾ ਤੇ ਤੁਹਾਨੂੰ ਪਤਾ ਵੀ ਆਪਣਾ ਵੀ ਸ਼ੌਂਕ ਹੈਗਾ ਵਾ ਸੇਲ ਪਰਚੇਜ਼ ਆਪਣਾ, ਮਤਲਬ ਕਿ ਜਿਹੜਾ ਹੈਗਾ ਵਾ ਉਹ ਇੱਕ ਅਲੱਗਾ ਹੈਗਾ ਵਾ, ਠੀਕ ਹੈ ਜੀ। ਆਪਣਾ ਸ਼ੌਂਕ ਹੈਗਾ ਕਬੂਤਰ ਉਡਾਉਣ ਦਾ। ਆਹ ਦੇਖੋ, ਆਪਣਾ ਆ ਰਿਹਾ ਕਬੂਤਰ ਬਿਲਕੁਲ ਹੀ ਆ ਸਾਹਮਣੇ ਹੀ ਹੁਣ ਤੇ। ਤੇ ਆਹ ਦੇਖੋ ਜੀ।
10 ਵੱਜ ਕੇ 12 ਮਿੰਟ।
10 ਵੱਜ ਕੇ 12 ਮਿੰਟ ਹੋ ਗਏ। ਲਓ ਜੀ, 10 ਵੱਜ ਕੇ 12 ਮਿੰਟ ਹੋ ਗਏ ਤੇ ਆਹ ਆਪਣਾ ਕਬੂਤਰ ਇੱਕ ਬਹਿਣ ਡਿਆ ਜੀ, ਠੀਕ ਹੈ ਜੀ। ਦਿਖਾ ਦੇ ਟਾਈਮ, ਜਗਾ ਜਗਾ ਹੁਣ। ਆ ਲਓ ਜੀ, ਆ ਬਹਿ ਗਿਆ ਜੀ ਆਪਣਾ ਪਹਿਲਾ ਕਬੂਤਰ ਬਹਿ ਗਿਆ ਜੀ 10 ਵੱਜ ਕੇ ਤੇ 12 ਮਿੰਟ ਤੇ, ਠੀਕ ਹੈ ਜੀ। ਲਓ ਜੀ, ਆਪਣੇ ਤਿੰਨ ਕਬੂਤਰ ਹੋਰ ਉੱਤੋਂ ਆ ਰਹੇ ਆ ਤੇ ਮੈਂ ਚਲੋ ਭਰਾਵਾਂ ਦੇ ਨਾਲ ਵੀਡੀਓ ਜਿਹੜੀ ਸਾਂਝੀ ਕਰਦੇ ਆ ਤੇ ਜਿਵੇਂ ਨੀਵੇਂ ਆਉਂਦੇ ਤੇ ਆਪਾਂ ਭਰਾਵਾਂ ਨੂੰ ਜ਼ਰੂਰ ਦਿਖਾਵਾਂਗੇ ਜੀ। 10:30 ਤੋਂ ਕਰੀਬ ਟਾਈਮ ਹੋ ਚੱਲਿਆ। ਲਓ ਜੀ, ਭਰਾ ਜੀ ਆ ਗਏ ਆਪਣੇ ਕਬੂਤਰ ਬਿਲਕੁਲ ਸਾਹਮਣੇ ਹੀ ਆ, ਲੱਥਣ ਹੀ ਡਏ ਸਮਝ ਲਓ। ਆ ਜੇ ਤਿੰਨੇ ਤਿੰਨ ਜਿਹੜੇ ਸ਼ੋਅ ਹੋਏ ਆ, ਸ਼ੋਅ ਨੂੰ ਮਤਲਬ ਕਿ ਬਹਿਣ ਹੀ ਵਾਲੇ ਹੁਣ ਤੇ। ਤੇ ਅੱਗੇ ਮੈਂ ਜਿਹੜੇ ਦਿਖਾਏ ਸੀ ਕਬੂਤਰ ਤਿੰਨ ਆ ਗਏ ਆਪਣੇ। ਆ ਲਓ ਜੀ। ਉਹ ਆਪਣੀ ਫੱਟੀ ਲੱਗੀ ਆ। ਲਓ ਜੀ, 10 ਵੱਜ ਕੇ 43 ਮਿੰਟ ਹੋ ਗਏ ਆ। ਡੇਟ ਵੇਖ ਲਓ ਅੱਜ ਦੀ। ਲਓ ਜੀ, ਆ ਤਿੰਨ ਕਬੂਤਰ। ਲਓ ਜੀ, ਥੱਲੇ ਨੀਵੇਂ ਨੀਵੇਂ ਆਏ ਸੀ ਤੇ ਚੜ੍ਹਾਈ ਮਾਰ ਗਏ ਕਬੂਤਰ, ਬਿਲਕੁਲ ਹੀ ਮਤਲਬ ਕਿ ਦਰਮਿਆਨੇ ਜਿਹੇ ਸੀ ਕਬੂਤਰ। ਉਹ ਚੜ੍ਹਾਈ ਮਾਰਦੇ ਜਾਂਦੇ, ਤਾਂ ਜਾਈ ਜਾਂਦੇ, ਠੀਕ ਹੈ ਜੀ। ਆ ਬਾਜ ਜਿਹਾ ਇੱਲੜ ਜਿਹਾ ਜਾਂਦਾ ਪਿਆ, ਇਹ ਕਬੂਤਰਾਂ ਨੂੰ ਪੈ ਚੱਲਿਆ ਸੀ। ਕਬੂਤਰ ਵੀ ਆ ਲੱਗ ਗਈ ਆ। ਇਹ ਆਪਣੇ ਕਬੂਤਰ ਜਿਹੜੇ ਬਚ ਗਏ ਆ। ਇਹ ਟਾਈਮ ਹੋ ਗਿਆ ਇਹ 11 ਵੱਜ ਕੇ 16 ਮਿੰਟ। ਲਓ ਜੀ, ਆ ਤਿੰਨੇ ਆਪਣੇ ਪੰਛੀ ਫੇਰ ਥੱਲੇ ਆਏ ਆ। ਅੱਗੇ ਉਡਾ ਰਿਹਾ ਤੀਜੀ ਵਾਰ ਜਿਹੜੀ ਚੜ੍ਹਾਈ ਮਾਰ ਗਏ ਸੀ ਤੇ ਉੱਤੋਂ ਵੀ ਇਹਨਾਂ ਜਿਹੜੇ ਦੋ ਹੋਰ ਲਾ ਦਿੱਤੇ ਆ ਤੇ ਟਾਈਮ ਆਪਣਾ ਹੋ ਗਿਆ ਜੀ, ਠੀਕ, 11 ਵੱਜ ਗਏ 24 ਮਿੰਟ।
ਵੇਖਣ ਨੂੰ ਤਾਂ ਬੜਾ ਲੰਮਾ ਲੱਗਦਾ ਸੀ।
ਲਓ ਜੀ, ਆ ਫੇਰ ਚੜ੍ਹਾਈ ਮਾਰ ਗਏ ਜੇ, ਚੌਥੀ ਚੜ੍ਹਾਈ ਹੋ ਗਈ ਇਹਨਾਂ ਦੀ। ਇੱਦਾਂ ਹੀ ਲਾਈ ਚੜ੍ਹਾਈ ਮਾਰੀ ਜਾਂਦੇ ਕਬੂਤਰ ਆਪਣੇ ਸਾਰੇ ਹੀ। ਲਓ ਜੀ ਭਰਾ ਜੀ, ਆਪਣੇ ਕਬੂਤਰ ਬਹਿਣ ਤੇ ਆ ਗਏ। ਆ ਬਹਿਣ ਦੇ।
ਬਹਾਉਣੇ ਆ?
ਆ ਬਹਿ ਜਾਣੇ, ਬਹਿ ਜਾਣੇ ਜੀ ਆਪਣੇ ਆਪ ਇਹਨਾਂ। ਹਾਂਜੀ, ਆਪਣੇ ਆਪ ਇਹਨਾਂ ਬਹਿ ਜਾਣਾ। ਆ ਇੱਕ ਬਹਿਣ ਲੱਗਾ। ਲਓ ਜੀ, ਜਾਗ ਚੀਨੀ ਬਹਿ ਗਈ। ਉਸ ਤੋਂ ਬਾਅਦ ਪੱਠਾ ਹੈਗਾ ਜੀ ਆਪਣਾ ਇੱਕ। ਤੇ ਲਓ ਜੀ, ਪਹਿਲਾਂ ਲਾਖਾ ਡੱਬਾ ਦੋਵੇਂ ਇੱਕੇ ਟਾਈਮ ਤੇ ਬਹਿ ਗਏ ਜੀ। ਠੀਕ ਹੈ ਜੀ, ਮੈਂ ਅੱਜ ਭਰਾਵਾਂ ਨੂੰ ਅੱਜ ਜਿਹੜਾ ਸ਼ੌਂਕ ਹੀ ਕਰਾਉਂਦੇ ਆ। ਤੇ ਪੂਰੇ 11:30 ਹੋ ਗਏ ਆ। ਆਹ ਵੇਖੋ ਜੀ, 11:30 ਦਾ ਟਾਈਮ ਹੋ ਗਿਆ ਪੂਰਾ। ਤਿੰਨ ਬੈਠੇ 11:30 ਵਜੇ। ਚੌਥਾ ਵੀ ਬਿਲਕੁਲ ਸਾਹਮਣੇ ਹੀ ਆ ਤੇ ਦੇਖਦੇ ਤੇ ਇੱਕ ਜਿਹੜਾ ਉੱਚਾ ਇਹ ਲੱਗਾ, ਉਹ ਵੀ ਆਣ ਡਿਆ ਤਕਰੀਬਨ। ਲਓ ਜੀ ਭਰਾ ਜੀ, ਇਹ ਹੀ ਆਪਣੇ ਚਾਰ ਕਬੂਤਰ ਬੈਠ ਗਏ ਆ ਤੇ ਆਪਾਂ ਦੇਖਦੇ ਪਏ ਆ। ਤੇ ਆਹ ਇੱਕ ਹੋਰ ਆ ਗਿਆ। ਲਓ ਜੀ, ਆਹ ਵੀ ਮਾਦੀ ਹੈਗੀ ਇੱਕ, ਕਾਲੀ ਤੋਂ ਕਾਲ ਪੁੱਛੀ, ਕਾਲੇ ਪੱਲਿਆਂ ਦੀ। ਲਓ ਜੀ, ਆ ਬਹਿਣ ਦੇ, ਉਹ ਬਹਿ ਗਏ। ਠੀਕ ਹੈ ਜੀ। ਲਓ ਜੀ, ਆਪਣੇ ਬਾਕੀ ਚਾਰ ਇਹ, ਇੱਕ ਪਹਿਲਾਂ ਬੈਠਾ ਸੀ ਜੀ ਤੇ ਇਹ ਬੈਠਾ ਹੈ 35 ਤੇ, ਤੇ ਜਿਹੜੇ ਪਹਿਲੇ 11:30 ਤੇ ਬੈਠੇ ਜੀ, ਤੇ ਆਪਣਾ ਇੱਕ ਕਬੂਤਰ ਰਹਿ ਗਿਆ, ਉਹ ਵੀ ਆਉਂਦਾ ਤੇ ਆਪਾਂ ਭਰਾਵਾਂ ਨੂੰ ਜਿਹੜਾ ਉਹਦਾ ਵੀ ਸ਼ੌਂਕ ਕਰਾਵਾਂਗੇ ਜੀ। ਠੀਕ ਹੈ ਜੀ, ਤੇ ਬਣੇ ਰਹੋ ਜੀ ਵੀਡੀਓ 'ਚ। ਲਓ ਜੀ ਵੀਰ ਜੀ, 11:39 ਹੋ ਗਏ ਤੇ ਆਪਣਾ ਕਬੂਤਰ ਹੈ ਜਿਹੜਾ, ਠੀਕ ਹੈ ਜੀ, ਉਹ ਵੀ ਉੱਤੋਂ ਆ ਗਿਆ। ਹਾਂ ਲਓ ਜੀ, ਬਹਿਣ ਦੇ ਜੀ। ਲਓ ਜੀ, ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਪੂਰੀ ਵੀਡੀਓ ਦੇਖਣ ਲਈ। ਤੇ ਉਮੀਦ ਆ ਜੀ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਕਿਉਂਕਿ ਤਕਰੀਬਨ ਮੈਂ ਭਰਾਵਾਂ ਨੂੰ ਇਹੋ ਆਪਣੀ ਜਿਹੜੀ ਉਡਾਰ ਆ ਉਹਦਾ ਹੀ ਮੈਂ ਸ਼ੌਂਕ ਕਰਾਈ ਜਾਂਦਾ, ਕਿਉਂਕਿ ਅੱਜ ਆਪਾਂ ਜਿਹੜੀਆਂ ਹੁਣ ਪੱਕੀਆਂ ਫਿਰਤਾਂ ਚਾਲੂ ਕਰਤੀਆਂ ਵਾ ਤੇ ਅੱਜ ਤੋਂ ਜਿਹੜੀਆਂ ਚਾਲੂ ਹੈਗੀਆਂ। ਕੁਝ ਆਪਾਂ ਜਿਹੜੇ ਕਬੂਤਰ ਆ ਕੱਲ੍ਹ ਉਡਾਵਾਂਗੇ, ਫਿਰ ਪਰਸੋਂ ਉਡਾਵਾਂਗੇ। ਤੇ ਜਿੰਨੇ ਵੀ ਆਪਣੇ ਜਿਵੇਂ ਜਿਵੇਂ ਕਬੂਤਰ ਬਹਿਆ ਕਰਨਗੇ, ਭਰਾਵਾਂ ਨੂੰ ਸ਼ੌਂਕ ਵੀ ਕਰਾਇਆ ਕਰਾਂਗੇ। ਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਭਰਾਵਾਂ ਨੂੰ ਕਿਸੇ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਆਓ ਜੀ, ਆਪਣਾ ਲਾਸਟ ਕਬੂਤਰ ਬੈਠਾ ਜੀ ਹੁਣ 11:40 ਤੇ।